ਲੈ ਢੇਰ ਲਾਏ ਪਏ ਨੇ ਕੱਪੜਿਆਂ ਦੇ।
ਜਿੰਨੇ ਮਰਜ਼ੀ।
ਖੰਨੇ ਦੀ ਸੇਲ ਆਏ, ਮਾੜੀ ਮੋਟੀ ਗੱਲ ਨਹੀਂ ਹੈਗੀ। ਇੱਧਰ 100-100 ਰੁਪਈਆਂ ਦੇ ਵਿੱਚ। ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਖੰਨੇ। ਖੰਨੇ ਸ਼ਹਿਰ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਹਰੇਕ ਸਾਲ ਕੱਪੜਿਆਂ ਦੀ ਸੇਲ ਲੱਗਦੀ ਹੁੰਦੀ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੂਟਾਂ ਦੀ ਜਿਹੜੀ ਇੱਥੇ ਸੇਲ ਲੱਗੀ ਹੈ। ਇੱਥੋਂ ਤੁਹਾਨੂੰ ਕੱਪੜਾ ਬਹੁਤ ਸਹੀ ਰੇਟਾਂ ਤੇ ਮਿਲ ਜੂਗਾ। ਇਹ 1 ਮਾਰਚ ਤੋਂ ਜਿਹੜੀ ਸੇਲ ਇਹ ਸ਼ੁਰੂ ਹੋ ਗਈ ਸੀ, ਅੱਜ ਦੂਸਰਾ ਦਿਨ ਆ ਸੇਲ ਦਾ, 2 ਮਾਰਚ ਆ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਸੇਲ ਆਪਾਂ ਤੁਹਾਨੂੰ ਦਿਖਾਉਣੇ ਆ। ਆ ਪ੍ਰੀਤ ਨਾਲ ਆਇਆ ਹੋਇਆ ਅੱਜ ਭਾਈ ਵੀਡੀਓ 'ਚ। ਹਲੇ ਚੱਲਦੇ ਹਾਂ ਆਪਾਂ, ਸਾਰੀ ਸੇਲ ਤੁਹਾਨੂੰ ਦਿਖਾਉਣੇ ਆ। ਤੇ ਇਸ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ, ਸ਼ਰਟਾਂ ਪੈਂਟਾਂ ਸਾਰੀਆਂ ਬਾਹਰ ਕੱਢ ਕੇ ਉਹ ਜਿਹੜੀਆਂ ਉਹ ਲਾਈਆਂ ਹੋਈਆਂ ਨੇ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ।
200, ਪੈਂਟ 350।
200 ਰੁਪਏ ਕਰਤੀ ਜੀ।
ਸ਼ਰਟ 200 ਰੁਪਏ ਵੀਰੇ, ਪੈਂਟ 350 ਰੁਪਏ।
ਠੀਕ ਹੈ ਜੀ। ਆ ਪੈਂਟਾਂ ਤੁਸੀਂ ਦੇਖ ਸਕਦੇ ਹੋ 350 ਰੁਪਏ ਦੀਆਂ। ਤੇ ਇਹ ਕਿੰਨੀ ਡੇਟ ਤੱਕ ਆ ਬਾਈ ਸੇਲ ਇਹ?
ਸ਼ਰਟ 200, ਪੈਂਟ 350। 1 ਤੋਂ 15 ਵੀਰੇ।
1 ਤੋਂ 15, 15 ਆਪਣੇ ਮਾਰਚ ਤੱਕ ਇਹ ਸੇਲ ਹੈ। ਆ ਤੁਸੀਂ ਸ਼ਰਟਾਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਸੋਹਣੀਆਂ ਸ਼ਰਟਾਂ ਨੇ ਜਿਹੜੀਆਂ ਅੰਦਰ ਤੁਹਾਨੂੰ ਦੁਕਾਨਾਂ ਦੇ 8-800 ਦੀਆਂ ਮਿਲਦੀਆਂ ਨੇ, ਔਰ ਸਿਰਫ 200 ਰੁਪਈਆਂ ਦੇ ਵਿੱਚ ਮਿਲਣਗੀਆਂ। ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਦੇ ਅੱਗੇ ਕੱਪੜਾ ਜਿਹੜਾ ਉਹ ਲਾਇਆ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਤੁਹਾਨੂੰ ਹੋਰ ਦਿਖਾਉਂਦੇ ਆ ਜਾ ਕੇ। ਬਹੁਤ ਵੱਡੀ ਇਹ ਸੇਲ ਹੁੰਦੀ ਹੈ, ਹਰੇਕ ਸਾਲ ਮਾਰਚ ਦੇ ਮਹੀਨੇ ਦੇ ਵਿੱਚ ਲੱਗਦੀ ਹੈ। ਤੇ ਇੱਥੇ ਪੈਂਟਾਂ, ਸ਼ਰਟਾਂ, ਸੂਟ ਹਨਾ, ਹਰੇਕ ਤਰੀਕੇ ਦਾ ਕੱਪੜਾ ਜਿਹੜਾ ਉਹ ਹੁੰਦਾ। ਇੱਥੇ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਟੀ ਸ਼ਰਟਾਂ ਜਿਹੜੀਆਂ ਉਹ ਬਾਹਰ ਲਾਈਆਂ ਹੋਈਆਂ ਨੇ। ਕੁਝ ਛੋਟੇ ਬੱਚਿਆਂ ਦੇ ਆਹ ਕੱਪੜੇ ਤੁਸੀਂ ਦੇਖ ਸਕਦੇ ਹੋ ਹਨਾ। ਲਓ ਜੀ, ਹਰੇਕ ਏਜ ਗਰੁੱਪ ਦੇ ਇੱਥੇ ਕੱਪੜੇ ਜਿਹੜੇ ਉਹ ਹੁੰਦੇ ਨੇ। ਤੇ ਉਧਰ ਬਾਈ ਬੁਲਾ ਵੀ ਰਿਹਾ, ਬਾਈ ਦੇ ਵੀ ਕੱਪੜੇ ਦੇਖ ਆਈਏ ਆਪਾਂ ਕੀ ਕਹਿੰਦਾ ਬਾਈ। ਹਾਂਜੀ ਬਾਈ।
ਹੋਰ ਵੀਰੇ, ਕੀ ਹਾਲ ਚਾਲ ਨੇ?
ਵਧੀਆ ਜੀ ਵਧੀਆ।
ਆਪਣੇ ਸੇਲ ਲੱਗੀ ਆ ਭਰਾ।
ਠੀਕ ਹੈ, ਕੀ?
ਸ਼ਰਟ 300।
ਹਾਂਜੀ।
ਪੈਂਟ 500, ਲੋਅਰ 300, ਟੀ-ਸ਼ਰਟ 300।
ਦੇਖ ਸਕਦੇ ਹੋ। ਜੀਨ ਦੀ ਪੈਂਟ ਦਾ ਕੀ ਪ੍ਰਾਈਸ ਆ ਬਾਈ?
500 ਰੁਪਏ ਵੀਰੇ, ਸਟੇਟ ਫਿੱਟ।
500 ਰੁਪਏ, ਠੀਕ ਹੈ, 500 ਰੁਪਏ, ਠੀਕ ਹੈ, ਠੀਕ ਹੈ। ਤੇ ਇਸ ਤਰ੍ਹਾਂ ਇੱਥੇ ਸੇਲ ਲੱਗੀ ਹੋਈ ਆ। ਟੀ-ਸ਼ਰਟਾਂ ਵੀ ਦਿਖਾ ਦਿੰਦੇ ਆ ਤੁਹਾਨੂੰ। ਲਓ ਜੀ, ਬਹੁਤ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇਗੀਆਂ। ਤੇ 1 ਤਰੀਕ ਤੋਂ ਲੈ ਕੇ 15 ਤੱਕ ਇਹ ਸੇਲ ਹੈ ਜਿਹੜੀ, ਆ ਕੇ ਤੁਸੀਂ ਇੱਥੋਂ ਖਰੀਦਦਾਰੀ ਜਿਹੜੀ ਉਹ ਕਰ ਸਕਦੇ ਹੋ। ਲਓ ਜੀ, ਬਹੁਤ ਸਾਰਾ ਕੱਪੜਾ ਤੁਹਾਨੂੰ ਇਹ ਸੇਲ ਚੋਂ ਮਿਲੂਗਾ। ਹਾਂ, ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦਿਖਾਉਂਦੇ ਆ ਤੁਹਾਨੂੰ। ਤੇ ਇਸ ਤਰ੍ਹਾਂ ਜੁੱਤੀਆਂ ਵੀ ਇੱਥੋਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਜੁੱਤੀਆਂ ਵੀ ਬਾਈ ਹੋਣੀਆਂ ਨੇ ਜਿਵੇਂ ਬਾਹਰ ਲਾਈਆਂ ਹੋਈਆਂ ਨੇ ਇਹ ਸੇਲ ਦੇ ਵਿੱਚੋਂ।
ਲੈ ਲਓ ਵੀਰੇ, 450, 450 ਜੀ।
ਲਓ ਜੀ, 450 ਜੀ।
ਲੈਦਰ ਦੀ ਹੈ ਜੀ, ਕੋਚ ਦੀ ਜੁੱਤੀ ਹੈ ਜੀ, ਚੀਜ਼ ਵਧੀਆ।
ਲਓ ਜੀ, ਲੈਦਰ ਦੀ 450 ਰੁਪਈਆਂ ਦੀ। ਇਸ ਤਰ੍ਹਾਂ ਸੋਹਣੀਆਂ ਸੋਹਣੀਆਂ ਜੁੱਤੀਆਂ ਤੁਹਾਨੂੰ ਸੇਲ ਦੇ ਵਿੱਚ ਮਿਲਣਗੀਆਂ। ਸਾਰੇ ਸਾਈਜ਼ ਮਿਲਣਗੇ ਬਾਈ?
ਹਾਂਜੀ ਭਾਜੀ, 8, 9, 10 ਸਾਰੇ ਸਾਈਜ਼ ਹੈ ਜੀ।
ਲਓ ਜੀ, 8, 9, 10 ਜਿਹੜਾ ਸਾਈਜ਼ ਲੈਣਾ ਕਹਿੰਦੇ ਤੁਸੀਂ ਲੈ ਸਕਦੇ ਹੋ। ਆ ਤੁਸੀਂ ਦੇਖੋ ਇੱਥੇ ਡਿਸਪਲੇ ਵੀ ਕੀਤੀਆਂ ਹੋਈਆਂ ਨੇ। ਤੇ ਇਸ ਤਰ੍ਹਾਂ ਜੁੱਤੀਆਂ ਵੀ ਇਹ ਸੇਲ ਦੇ ਵਿੱਚ ਜਿਹੜੀਆਂ ਉਹ ਹੈਗੀਆਂ ਨੇ ਕੱਪੜੇ ਦੇ ਨਾਲ ਨਾਲ ਹਨਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਹੋਰ ਜਾ ਕੇ ਜਿਹੜਾ ਉਹ ਦੇਖਦੇ ਹਾਂ। ਤੇ ਅੱਗੇ ਆਪਾਂ ਤੁਹਾਨੂੰ ਸੂਟ ਵੀ ਜਿਹੜੇ ਉਹ ਦਿਖਾਵਾਂਗੇ, ਸੂਟ ਵੀ ਤੁਹਾਨੂੰ ਜਿਹੜੇ ਉਹ ਇੱਥੇ ਮਿਲਣਗੇ। ਬਾਕੀ ਇੱਥੇ ਸਾਰੀਆਂ ਜੁੱਤੀਆਂ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਆਹ ਲੇਡੀਜ਼ ਜੁੱਤੀਆਂ ਵੀ ਇੱਥੋਂ ਮਿਲ ਜਾਣਗੀਆਂ। ਆ ਜਿਵੇਂ ਤੁਸੀਂ ਦੇਖ ਸਕਦੇ ਹੋ ਜੁੱਤੀਆਂ, ਸਲੀਪਰ ਸਾਰੇ ਹਨਾ। ਲਓ ਜੀ, ਇਸ ਤਰ੍ਹਾਂ ਸੇਲ ਜਿਹੜੀ ਉਹ ਲੱਗਦੀ ਹੈ ਬਹੁਤ ਜ਼ਿਆਦਾ। ਤੁਸੀਂ ਰਸ਼ ਦੇਖ ਸਕਦੇ ਹੋ, ਅੱਜ ਦੂਸਰਾ ਦਿਨ ਹੈ ਜਿਹੜਾ ਉਹ ਸੇਲ ਦਾ। ਤੁਸੀਂ ਰਸ਼ ਦੇਖੋ, ਬਹੁਤ ਭਾਰੀ ਰਸ਼ ਹੋਇਆ ਹੋਇਆ ਸੇਲ ਦੇ ਵਿੱਚ। ਤੇ ਆਪਾਂ ਹਲੇ ਐਂਟਰ ਹੋਏ ਆ ਮਾਰਕੀਟ ਦੇ ਵਿੱਚ, ਹਲੇ ਤਾਂ ਆਪਾਂ ਅੱਗੇ ਜਾ ਕੇ ਜਿਹੜਾ ਉਹ ਦੇਖਦੇ ਹਾਂ।
ਲਓ ਜੀ, ਜਿੰਨੇ ਦਿਨ ਸੇਲ ਰਹਿਣੀ ਆ ਨਾ, ਉਨੇ ਦਿਨ ਇਹ ਐਵੇਂ ਇਕੱਠ ਰਹਿਣਾ ਮਾਰਕੀਟ ਦੇ ਵਿੱਚ। ਇੱਥੇ ਆ ਸੂਟ ਤੁਹਾਨੂੰ ਦਿਖਾ ਦਾਂਗੇ, ਇੱਥੇ ਸੂਟ ਵੀ ਜਿਹੜੇ ਲਾਏ ਹੋਏ ਨੇ, ਸੂਟ ਵੀ ਬਹੁਤ ਸਸਤੇ ਰੇਟਾਂ ਤੇ ਜਿਹੜੇ ਇੱਥੇ ਉਹ ਮਿਲਣਗੇ। ਲਓ ਜੀ, ਕੀ ਰੇਟ ਲਾਤੇ ਜੀ ਸੂਟ?
350 ਵੀਰੇ।
350 ਰੁਪਏ। ਆਹ ਸੂਟ ਤੁਸੀਂ ਦੇਖੋ, 350 ਰੁਪਏ ਨਾ, ਇੱਥੋਂ ਪਸੰਦ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤ ਸਾਰੀ ਕੁਆਂਟੀਟੀ ਹੈ ਜਿਹੜੀ ਉਹ ਕੱਪੜੇ ਦੀ।
ਅੰਦਰ ਦੀ ਵੀ ਲੈ ਲਓ, ਅੰਦਰ ਵੀ ਸਾਰੀ ਡਿਸਕਾਊਂਟ।
ਹਾਂਜੀ, ਅੰਦਰ ਵੀ ਆ ਜਿਹਨਾਂ ਦੀ ਸ਼ਾਪ ਆ ਜਿਵੇਂ ਨਾ, ਫੁਲਕਾਰੀਆਂ, ਸੂਟ ਸਾਰਾ ਤੁਸੀਂ ਇੱਥੋਂ ਖਰੀਦ ਸਕਦੇ ਹੋ। ਜਿਵੇਂ ਸੂਟ ਵੀ ਹੋਰ ਡਿਸਪਲੇ ਕੀਤੇ ਹੋਏ ਨੇ।
ਮਨੀਸ਼ ਫੈਸ਼ਨ ਵਾਲੇ, ਮਨੀਸ਼ ਫੈਸ਼ਨ ਵਾਲੇ।
ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਬਾਈ ਹੁਣੀ ਦਾ ਨਾਮ ਵੀ ਜਿਹੜਾ ਬੋਲਤਾ। ਤੇ ਅੱਗੇ ਆਪਾਂ ਹੋਰ ਕੁਝ ਦਿਖਾ ਦਿੰਦੇ ਹਾਂ। ਇੱਥੇ ਜਿਵੇਂ ਦੁਪੱਟੇ ਤੁਸੀਂ ਦੇਖ ਸਕਦੇ ਹੋ ਹਨਾ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ, ਦੁਪੱਟੇ, ਸੂਟ ਤੁਹਾਨੂੰ ਇੱਥੋਂ ਮਿਲਣਗੇ। ਲਓ ਵੀ ਇੱਧਰ 100-100 ਰੁਪਈਆਂ ਦੇ ਵਿੱਚ।
ਸ਼ਰਟ ਲਾਤੀ ਸੇ 100 ਰੁਪਏ, 100 ਰੁਪਏ।
ਲਓ ਜੀ, ਇਸ ਤਰ੍ਹਾਂ ਇਹ ਸੇਲ ਲੱਗਦੀ ਹੈ ਹਰੇਕ ਸਾਲ।
ਆਜੋ ਭਾਈ ਆਜੋ, 100 ਰੁਪਏ।
ਆਹ ਓਨਲੀ 100 ਰੁਪਈਆਂ ਦੇ ਵਿੱਚ ਹੈ। ਤੁਸੀਂ ਦੇਖੋ ਇਸ ਤਰ੍ਹਾਂ ਕੱਪੜਾ ਸਾਰਾ, ਸ਼ਰਟ ਆ ਬਾਈ ਇਹ, ਠੀਕ ਹੈ, 100-100 ਰੁਪਈਆਂ ਦੇ ਵਿੱਚ ਹੈ ਇਹ ਸ਼ਰਟ।
ਹਾਂਜੀ ਹਾਂ ਸ਼ਰਟ।
ਤੁਸੀਂ ਬਣਾਉਣੀ ਆ, ਕਮੀਜ਼ ਬਣਾਉਣਾ ਨਾ।
ਆਜੋ ਭਾਈ ਆਜੋ, 100 ਰੁਪਏ, 100 ਰੁਪਏ, ਸ਼ਰਟ 100 ਰੁਪਏ।
ਲਓ ਜੀ, ਇਸ ਤਰ੍ਹਾਂ ਢੇਰ ਲੱਗੇ ਹੋਏ ਨੇ ਕੱਪੜੇ ਦੇ ਇੱਥੇ। ਤੁਸੀਂ ਆਓਗੇ ਤਾਂ ਤੁਹਾਨੂੰ ਕੱਪੜਾ ਜਿਹੜਾ ਇੱਥੋਂ ਮਿਲੂਗਾ ਮਾਰਕੀਟ ਦੇ ਵਿੱਚੋਂ। ਬਹੁਤ ਜ਼ਿਆਦਾ ਰਸ਼ ਜਿਹੜਾ ਉਹ ਹੋਇਆ ਹੋਇਆ ਮਾਰਕੀਟ ਦੇ ਵਿੱਚ, ਪੈਰ ਧਰਨ ਨੂੰ ਥਾਂ ਨਹੀਂ ਹੈਗੀ। ਕੱਪੜਾ ਹੀ ਕੱਪੜਾ ਤੁਹਾਨੂੰ ਮਿਲੂਗਾ। ਲਓ ਸ਼ਰਟਾਂ, ਪੈਂਟਾਂ ਹਨਾ, ਤੇ ਨਾਲ ਇੱਧਰ ਪੰਜਾਬੀ ਜੁੱਤੀਆਂ, ਢੇਰ ਲਾਏ ਹੋਏ ਨੇ ਜੁੱਤੀਆਂ ਦੇ, ਤੁਸੀਂ ਦੇਖੋ। ਲਓ ਜੀ, 200-200 ਰੁਪਈਆਂ ਦੀ ਜੁੱਤੀ ਹੈ। ਤੁਸੀਂ ਆਓਗੇ ਤਾਂ ਤੁਹਾਨੂੰ ਨਿਰਾਸ਼ ਹੋ ਕੇ ਨਹੀਂ ਮੁੜ ਕੇ ਜਾਣਾ ਪਊ, ਇੰਨੀ ਜੁੱਤੀ ਪਈ ਆ। ਲਓ ਜੀ, ਲਓ ਲੈ ਵੀ ਇਸ ਤਰ੍ਹਾਂ ਦੀਆਂ ਸੋਹਣੀਆਂ ਸੋਹਣੀਆਂ ਜੁੱਤੀਆਂ, ਇਹ ਵੀ 200 ਰੁਪਈਆ ਬਾਈ।
300 ਵੀਰੇ।
ਲਓ ਜੀ, 200 300 ਰੁਪਈਏ ਨਾ, ਇੰਨੇ ਕੁ ਪ੍ਰਾਈਸ ਦੇ ਵਿੱਚ ਤੁਹਾਨੂੰ ਕੱਪੜਾ ਜਿਹੜਾ, ਜੁੱਤੀਆਂ ਜਿਹੜੀਆਂ ਇੱਥੋਂ ਮਿਲ ਜਾਣਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਹੋਰ ਦੇਖਦੇ ਹਾਂ ਜਾ ਕੇ। ਤੇ ਤਕਰੀਬਨ ਸਾਰੀਆਂ ਦੁਕਾਨਾਂ ਵਾਲਿਆਂ ਨੇ ਇੱਥੇ ਸੇਲ ਜਿਹੜੀ ਉਹ ਲਾਈ ਹੋਈ ਹੈ। ਤੇ 350 ਰੁਪਈਏ, 250 ਰੁਪਈਏ ਹੈ ਨਾ, ਇੰਨੇ ਕੁ ਪ੍ਰਾਈਸ ਦੇ ਵਿੱਚ ਤੁਹਾਨੂੰ ਇੱਥੋਂ ਜੁੱਤੀਆਂ, ਸੂਟ ਜਿਹੜੇ ਉਹ ਮਿਲ ਜਾਣਗੇ। ਤੇ ਨਾਲ ਇੱਧਰ ਪਰਸ, ਬੈਗ ਪਰਸ ਵੀ ਤੁਹਾਨੂੰ ਜਿਹੜੇ ਉਹ ਮਿਲਣਗੇ। ਲਓ ਜੀ, ਕੀ ਪ੍ਰਾਈਸ ਆ ਬਾਈ ਇਹਨਾਂ ਦਾ?
200 ਵਾਲਾ 120, 120, 120, 120।
ਲਓ ਵੀ 120 20 ਰੁਪਈਆਂ ਦੇ।
200 ਵਾਲਾ 120 में, 120 में, 120 में, जेड़ा मर्जी पसंद करो, 120 में, 120 में, 120 में। यूट्यूब चैनल तो बता दो भाई।
ਹਾਂਜੀ, ਲਓ ਜੀ, ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਹਾਂ ਜਾ ਕੇ ਹੋਰ ਹਨਾ। ਤੇ ਆਹ ਲਓ ਵੀ ਸੂਟ ਤੁਸੀਂ ਦੇਖ ਸਕਦੇ ਹੋ।
ਸੂਟ 300। ਆਜੋ, 1000 ਵਾਲਾ ਸੂਟ 300, 300,
ਬਾਈ ਕਹਿੰਦਾ 1000 ਵਾਲਾ ਸੂਟ ਅਸੀਂ 300 ਦੇ ਵਿੱਚ ਦਿੰਦੇ ਆ।
300 रुपए का सूट है ये, 1000 वाला प्योर का सूट है ये, 3.5 मीटर है, डबल पने का ऑल ओवर सूट है पूरा।
ਇਹ ਕਿੰਨੇ ਮੀਟਰ ਆ ਬਾਈ ਇਹ? 3.5 ਮੀਟਰ। ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਲਓ ਤੁਸੀਂ ਦੇਖੋ, ਬਹੁਤ ਸਾਰੇ ਕਲਰ ਨੇ, ਬਹੁਤ ਸਾਰੇ ਡਿਜ਼ਾਈਨ ਨੇ ਹਨਾ।
हाँ देखो कितने सारे कलर ने,
ਲੈ ਢੇਰ ਲਾਏ ਪਏ ਨੇ ਕੱਪੜਿਆਂ ਦੇ।
ਜਿੰਨੇ ਮਰਜ਼ੀ ਹੈ।
ਖੰਨੇ ਦੀ ਸੇਲ ਆਏ, ਮਾੜੀ ਮੋਟੀ ਗੱਲ ਨਹੀਂ ਹੈਗੀ।
हाँ जी,
ਕੱਪੜਾ ਹੀ ਕੱਪੜਾ, ਕੱਪੜਾ ਤੁਹਾਨੂੰ ਬਹੁਤ ਜ਼ਿਆਦਾ ਮਿਲੂਗਾ ਇੱਥੋਂ। ਆਹ ਲਓ, ਇੱਥੇ ਢੇਰ ਲੱਗੇ ਪਏ ਨੇ ਕੱਪੜੇ ਦੇ।
250 का सूट है भाई,
250 ਦਾ ਸੂਟ, ਇਹ 250 ਦਾ ਸੂਟ ਆ ਬਾਈ ਹੋਣੀ ਕਹਿੰਦੇ।
अंदर भी सेल है।
ਹਾਂ, ਅੰਦਰ ਵੀ ਸੇਲ ਹੈ, ਅੰਦਰ ਵੀ ਸੇਲ ਲੱਗੀ ਹੋਈ ਆ। ਤੁਸੀਂ ਕੱਪੜਾ ਦੇਖੋ ਬਾਈ ਉਹਨਾਂ ਲਵੇ ਹਨਾ, ਬਹੁਤ ਸਾਰਾ ਕੱਪੜਾ। ਤੇ ਇਸ ਤਰ੍ਹਾਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ ਹੋਰ ਜਾ ਕੇ। ਤੇ ਪੈਂਟਾਂ, ਸ਼ਰਟਾਂ, ਸੂਟ, ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਸੇਲ ਦੇ ਵਿੱਚੋਂ ਮਿਲੂਗਾ। ਆਹ ਵੀ ਤੁਸੀਂ ਦੇਖੋ, ਇੱਥੇ ਸੂਟ ਲੱਗੇ ਹੋਏ, ਜੁੱਤੀਆਂ ਲੱਗੀਆਂ ਹੋਈਆਂ ਹਨਾ।
ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਜਾ ਕੇ ਜਿਹੜਾ ਉਹ ਦੇਖ ਕੇ ਆਉਂਦੇ ਹਾਂ। ਤੇ ਇਹ ਤਾਂ ਹਲੇ ਆਪਾਂ ਮਾਰਕੀਟ ਦੇ ਸ਼ੁਰੂ ਵਿੱਚ ਆਏ ਹਾਂ, ਤੇ ਜਿਵੇਂ ਜਿਵੇਂ ਅੱਗੇ ਜਾਵਾਂਗੇ ਉਵੇਂ ਉਵੇਂ ਆਪਾਂ ਨੂੰ ਕੱਪੜੇ ਸੂਟ ਜਿਹੜੇ ਸੇਲ ਦੇ ਵਿੱਚ ਦੇਖਣ ਨੂੰ ਮਿਲਣਗੇ। ਤੇ ਇਸ ਤਰ੍ਹਾਂ ਹੀ ਹੁਣ 15 ਦਿਨ ਇੱਥੇ ਜਿਹੜਾ ਉਹ ਰਸ਼ ਰਹਿਣਾ। ਤੇ ਆਹ ਤੁਸੀਂ ਇੱਥੇ ਦੇਖ ਸਕਦੇ ਹੋ ਹਨਾ, ਸ਼ਾਲ ਵਗੈਰਾ ਹੋ ਗਏ, ਤੇ ਸਿਆਲਾਂ ਵਾਲਾ ਕੱਪੜਾ ਵੀ ਤੁਹਾਨੂੰ ਇੱਥੋਂ ਮਿਲੂ, ਗਰਮੀ ਵਾਲਾ ਵੀ ਮਿਲੂਗਾ। ਬਾਕੀ ਸਾਰੇ ਦੁਕਾਨਾਂ ਵਾਲਿਆਂ ਨੇ ਕੱਪੜਾ ਜਿਹੜਾ ਉਹ ਇੱਥੇ ਬਾਹਰ ਲਾਇਆ ਹੋਇਆ ਕੱਢ ਕੇ। ਦੇਖੋ ਤੁਸੀਂ ਇੱਥੇ ਬਹੁਤ ਜ਼ਿਆਦਾ ਦੁਕਾਨਾਂ ਅੱਗੇ ਰਸ਼ ਜਿਹੜਾ ਉਹ ਹੋਇਆ ਹੋਇਆ ਹਨਾ, ਦੋਨੋਂ ਸਾਈਡ ਸਾਰੀਆਂ ਦੁਕਾਨਾਂ ਵਾਲਿਆਂ ਨੇ ਕੱਪੜੇ ਜਿਹੜੇ ਇੱਥੇ ਲਾਏ ਹੋਏ ਨੇ ਬਾਹਰ ਕੱਢ ਕੇ। ਤੇ ਇਸ ਤਰ੍ਹਾਂ ਸਾਰਾ ਕੱਪੜਾ ਇੱਥੇ ਲੱਗਿਆ ਹੋਇਆ। ਲਓ ਜੀ, ਰੈਡੀਮੇਡ ਕੱਪੜੇ, ਸੂਟ ਜੈਂਟਸ ਦੇ, ਲੇਡੀਜ਼ ਦੇ ਹਨਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦਿਖਾ ਕੇ ਆਉਂਦੇ ਹਾਂ ਤੁਹਾਨੂੰ। ਸਾਰੀ ਮਾਰਕੀਟ ਦੇ ਵਿੱਚ ਤਕਰੀਬਨ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਤੁਸੀਂ ਇੱਥੇ ਦੇਖ ਸਕਦੇ ਹੋ ਲੇਡੀਜ਼ ਦੇ ਕੀ ਪ੍ਰਾਈਸ ਆ ਜੀ ਇਹਨਾਂ ਦਾ?
ਇਹਦਾ ਵੀਰ ਜੀ ਜਿੰਨੇ ਦੇ 300 ਰੁਪਏ ਦੀ।
300 ਰੁਪਏ। ਤੇ ਕੁਝ ਕੁ ਜੈਕਟਾਂ ਵਗੈਰਾ ਵੀ ਤੁਹਾਨੂੰ ਮਿਲਣਗੀਆਂ, ਕਿਉਂਕਿ ਹੁਣ ਆਫ ਸੀਜ਼ਨ ਜਿਵੇਂ ਹੋ ਰਿਹਾ ਨਾ, ਸਾਰਾ ਕੱਪੜਾ ਇਹਨਾਂ ਨੇ ਜਿਹੜਾ ਉਹ ਕੱਢਿਆ। ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਆ ਲੱਗੀਆਂ ਨੇਗੀਆਂ ਇਹ ਸੇਲ ਦੇ ਵਿੱਚ। ਬਾਕੀ ਆ ਫਰਾਕਾਂ ਵਗੈਰਾ ਹੋ ਗਈਆਂ ਨਾ, ਕੁੜੀਆਂ ਵਾਲੇ ਕੱਪੜੇ, ਲੇਡੀਜ਼ ਵਾਲੇ ਸਾਰੇ। ਤੇ ਆ ਕੇ ਤੁਸੀਂ ਸੇਲ ਦੇ ਵਿੱਚੋਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਤੇ ਇਸ ਤਰ੍ਹਾਂ ਦਾ ਸਮਾਨ ਵੀ ਤੁਹਾਨੂੰ ਇੱਥੋਂ ਮਿਲ ਜੂ ਆਹ ਸੇਲ ਦੇ ਵਿੱਚੋਂ। ਘਰਾਂ ਦੀ ਵਰਤੋਂ ਵਾਲਾ ਹੋ ਗਿਆ ਜਿਵੇਂ ਸਮਾਨ ਹਨਾ। 100-100 ਰੁਪਏ, 100-100 ਰੁਪਏ ਸਮਾਨ ਆ ਬਾਈ ਕਹਿੰਦਾ ਇਹ। ਤੇ ਐਵੇਂ ਦਾ ਘਰਾਂ ਦੀ ਵਰਤੋਂ ਵਾਲਾ ਸਮਾਨ ਵੀ ਤੁਹਾਨੂੰ ਜਿਹੜਾ ਉਹ ਮਿਲ ਜੂਗਾ ਇੱਥੋਂ।
300 ਰੁਪਏ, 300 ਰੁਪਏ।
ਰਸ਼ ਇੰਨਾ ਕੁ ਜ਼ਿਆਦਾ ਹੋਇਆ ਹੋਇਆ ਨਾ ਮਾਰਕੀਟ ਦੇ ਵਿੱਚ, ਪੈਰ ਧਰਨ ਨੂੰ ਥਾਂ ਨਹੀਂ ਹੈਗੀ ਮਾਰਕੀਟ ਦੇ ਵਿੱਚ, ਇੰਨਾ ਕੁ ਜ਼ਿਆਦਾ ਰਸ਼ ਆ। ਲਓ ਜੀ, ਆਹ ਤੇ ਟੀ-ਸ਼ਰਟਾਂ ਤੁਸੀਂ ਦੇਖ ਸਕਦੇ ਹੋ।
ਸੇਲ ਲਾਈ ਅਸੀਂ 200 250 ਰੁਪਏ ਸਰ।
ਅੱਛਾ, 200 250।
ਹਾਂਜੀ ਸਰ, ਸੇਲ ਹੈ ਮਾਸਟਰ ਦੀ ਦੁਕਾਨ ਦੀ ਹੱਟੀ ਸੇਲ, ਅੰਦਾਜ਼ ਗਾਰਮੈਂਟ ਸ਼ਿਵਾਜ ਬਾਜ਼ਾਰ ਖੰਨੇ ਦੀ।
ਠੀਕ ਹੈ ਬਾਈ।
ਸੇਲ 200 250 ਰੁਪਏ ਸਰ, ਆ ਜਾਓ।
ਲਓ, ਬਹੁਤ ਬਹੁਤ ਸਾਰੇ ਕਲਰ ਨੇ ਬਾਈ ਉਹਨਾਂ ਕੋਲ ਹਨਾ।
ਹਾਂਜੀ ਸਰ, ਕਲਰ ਸਾਰੇ ਆਪਸ਼ਨ ਨੇ ਸਰ, ਕਲਰ ਵੈਰਾਈਟੀ ਸਾਰੀ ਆਪਦੇ ਕੋਲ ਮਿਲੇਗੀ।
ਲਓ ਜੀ,
ਸੇਲ ਲਾਈ ਹੈ ਅੰਦਰ ਵੀ, ਪੈਂਟਾਂ ਸ਼ਰਟਾਂ
ਠੀਕ ਹੈ ਜੀ। ਆ ਲੋਰਾਂ ਕਿੰਨੇ, ਲੋਰਾਂ ਦਾ ਕੀ ਪ੍ਰਾਈਸ ਆ?
ਦੋਰਾ 200 ਰੁਪਏ ਸਰ।
200 ਰੁਪਏ। ਆ ਲੋਰਾਂ ਗਰਮੀਆਂ ਦੇ ਵਿੱਚ ਪਾਉਣ ਵਾਸਤੇ ਤੁਸੀਂ ਲੈ ਕੇ ਜਾ ਸਕਦੇ ਹੋ 200-200 ਰੁਪਏ ਦੀਆਂ। ਤੇ ਬਹੁਤ ਜ਼ਿਆਦਾ ਕੱਪੜਾ, ਬਹੁਤ ਸਹੀ ਰੇਟਾਂ ਤੇ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਉਹ ਮਿਲੂ ਸੇਲ ਦੇ ਵਿੱਚੋਂ।
ਹਾਂਜੀ ਸਰ।
ਲਓ ਜੀ, ਸ਼ਰਟਾਂ, ਪੈਂਟਾਂ, ਸੂਟ ਹਨਾ, ਹਰੇਕ ਤਰੀਕੇ ਦਾ ਕੱਪੜਾ ਇਹ ਮਾਰਕੀਟ ਦੇ ਵਿੱਚ ਇਹ ਸੇਲ ਦੇ ਵਿੱਚ ਆਪਾਂ ਨੂੰ ਜਿਹੜਾ ਉਹ ਮਿਲੂ। ਤੇ ਆਪਾਂ ਦੁਬਾਰਾ ਫੇਰ ਦੱਸ ਦਿੰਦੇ ਹਾਂ, ਪਹਿਲਾਂ ਆਪਾਂ ਸ਼ੁਰੂ ਦੇ ਵਿੱਚ ਵੀ ਦੱਸਤਾ ਸੀ, 1 ਮਾਰਚ ਤੋਂ ਲੈ ਕੇ 15 ਤੱਕ ਇਹ ਜਿਹੜੀ ਸੇਲ ਉਹ ਚੱਲਣੀ ਹੈ। ਤੇ ਹਰੇਕ ਤਰੀਕੇ ਦਾ ਕੱਪੜਾ, ਜੁੱਤੀਆਂ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ। ਤੇ ਇਸ ਤਰ੍ਹਾਂ ਜਿੱਥੇ ਮਤਲਬ ਸੂਟਾਂ ਦੀ ਜਿਹੜੀ ਉਹ ਸੇਲ ਹੁੰਦੀ ਆ ਨਾ, ਤੇ ਉੱਥੇ ਇਕੱਠ ਹੋਇਆ ਹੁੰਦਾ। ਲਓ ਜੀ, ਆਹ 250-250 ਰੁਪਏ ਦੇ ਪਰਸ, ਪਰਸਾਂ ਦੀ ਵੀ ਸੇਲ ਜਿਹੜੀ ਉਹ ਲਾਤੀ 250-250 ਰੁਪਏ ਜੀ।
250, 250-250 ਰੁਪਏ ਬ੍ਰਦਰ, ਜਿਹੜਾ ਮਰਜ਼ੀ ਲਓ ਜੀ, 250 ਰੁਪਏ।
ਲਓ ਬਾਈ, ਉਹਨੀ ਕਹਿੰਦੇ ਜਿਹੜਾ ਮਰਜ਼ੀ ਪਸੰਦ ਕਰਕੇ ਲੈ ਲਓ।
ਪਰਸ ਲਓ ਜੀ, 250 ਰੁਪਏ, 250 ਰੁਪਏ, 250 ਰੁਪਏ, 250 ਰੁਪਏ, 250 ਰੁਪਏ।
ਲਓ ਬਈ, ਲਓ ਜੀ, 250 ਰੁਪਏ ਦੇ ਵਿੱਚ ਤੁਹਾਨੂੰ ਪਰਸ ਜਿਹੜਾ ਇੱਥੋਂ ਉਹ ਮਿਲ ਜੂਗਾ।
ਅੱਗੇ ਚੱਲਦੇ ਹਾਂ, ਅੱਗਿਓਂ ਹੋਰ ਦੇਖਦੇ ਹਾਂ ਆਪਾਂ ਸੇਲ ਜਿਹੜੀ ਉਹ ਜਾ ਕੇ। ਤੇ ਰਸ਼ ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ ਹਨਾ, ਬਹੁਤ ਜ਼ਿਆਦਾ ਜਿਹੜਾ ਉਹ ਰਸ਼ ਉਹ ਹੋਇਆ ਹੋਇਆ। ਤੇ ਬਾਕੀ ਬੈਗ ਪਰਸ ਐਵੇਂ ਦੀਆਂ ਦੁਕਾਨਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਮਿਲਣਗੀਆਂ, ਪਿੱਛੇ ਵੀ ਜਿਵੇਂ ਆਪਾਂ ਤੁਹਾਨੂੰ ਦਿਖਾਈਆਂ ਨੇ। ਤੇ ਆਹ ਟੀ-ਸ਼ਰਟਾਂ ਦੇਖ ਸਕਦੇ ਹੋ ਗੋਲ ਗਾੜੇ ਵਾਲੀਆਂ, ਸਾਰਾ ਗਰਮੀਆਂ 'ਚ ਪਾਉਣ ਵਾਲਾ ਇਹ ਕੱਪੜਾ, ਲੋਅਰਾਂ, ਟੀ-ਸ਼ਰਟਾਂ, ਗਰਮੀ ਵਾਲਾ ਕੱਪੜਾ, ਸਿਆਲ ਵਾਲਾ ਕੱਪੜਾ ਹਨਾ, ਤੁਹਾਨੂੰ ਜਿਹੜਾ ਉਹ ਮਿਲੂ ਸਹੀ ਰੇਟਾਂ ਦੇ ਉੱਪਰ। ਹਰੇਕ ਸਾਲ ਇਸੇ ਤਰ੍ਹਾਂ ਇਹ ਸੇਲ ਲੱਗਦੀ ਆ, ਬਹੁਤ ਵੱਡੀ ਸੇਲ ਹੁੰਦੀ ਆ। ਆਪਾਂ ਜ਼ੂਮ ਕਰਕੇ ਵੀ ਤੁਹਾਨੂੰ ਦਿਖਾ ਦਿੰਦੇ ਆ, ਦੇਖੋ ਬਹੁਤ ਭਾਰੀ ਜਿਹੜਾ ਉਹ ਰਸ਼ ਹੋਇਆ ਹੋਇਆ ਮਾਰਕੀਟ ਦੇ ਵਿੱਚ। ਤੇ ਇੱਥੇ ਸੂਟ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਲੈ ਸੂਟ ਹੀ ਸੂਟ ਪਏ ਨੇ। ਇਸ ਤਰ੍ਹਾਂ ਇਹ ਸੇਲ ਦੇ ਵਿੱਚ ਸੂਟ ਜਿਹੜੇ ਉਹ ਦੁਕਾਨਾਂ ਵਾਲਿਆਂ ਨੇ ਬਾਹਰ ਕੱਢ ਕੇ ਜਿਹੜੇ ਉਹ ਲਾਏ ਹੋਏ ਨੇ ਹਨਾ। ਸੂਟ ਤੁਸੀਂ ਖਰੀਦਣੇ ਨੇ ਉਹ ਵੀ ਤੁਹਾਨੂੰ ਬਹੁਤ ਸਹੀ ਰੇਟਾਂ ਤੇ ਇੱਥੋਂ ਜਿਹੜੇ ਉਹ ਮਿਲ ਜਾਣਗੇ। ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਓ ਨਾ ਵੀ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਜਿਹੜੀ ਉਹ ਦੇਖ ਰਹੇ ਹੋ।
250 में 5 मीटर सूट
ਲਓ ਜੀ, ਆਹ ਸੂਟ ਇੱਥੇ ਤੁਸੀਂ ਦੇਖ ਸਕਦੇ ਹੋ, 250 ਚ 5 ਮੀਟਰ ਨੇ ਬਾਈ ਕਹਿੰਦਾ। ਤੇ ਇਸ ਤਰ੍ਹਾਂ ਦੇ ਸੂਟ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ ਹਨਾ।
आइए, 250 का 5 ਮੀਟਰ ਸੂਟ, बढ़िया कॉटन ਦਾ ਸੂਟ।
ਲਓ ਜੀ, ਤੁਸੀਂ ਕਲਰ ਦੇਖ ਸਕਦੇ ਹੋ, ਬਹੁਤ ਸਾਰੇ ਕਲਰ ਨੇ, ਪਸੰਦ ਕਰਕੇ ਇੱਥੋਂ ਲੈ ਕੇ ਜਾ ਸਕਦੇ ਹੋ ਸਿਰਫ 250 ਰੁਪਈਆ ਦੇ ਵਿੱਚ। ਕੱਪੜਾ ਜਿਵੇਂ ਮੈਂ ਪਹਿਲਾਂ ਹੀ ਦੱਸਿਆ ਸੀ ਵੀਡੀਓ ਦੇ ਸ਼ੁਰੂ ਦੇ ਵਿੱਚ ਤੁਹਾਨੂੰ ਵੀ ਕੱਪੜਾ ਬਹੁਤ ਸਹੀ ਰੇਟਾਂ ਤੇ ਤੁਹਾਨੂੰ ਇੱਥੋਂ ਮਿਲੂਗਾ। ਤੇ ਇੱਧਰ ਵੀ ਕੁਛ ਕੁ ਸੂਟ ਜਿਹੜੇ ਉਹ ਲਾਏ ਹੋਏ ਨੇ ਹਨਾ, ਤੇ ਇਸ ਤਰ੍ਹਾਂ ਦੇ ਸਾਰੇ ਸੂਟ ਤੁਹਾਨੂੰ ਇੱਥੋਂ ਜਿਹੜੇ ਉਹ ਮਿਲਣਗੇ ਇਹ ਮਾਰਕੀਟ ਦੇ ਵਿੱਚੋਂ। ਹਰੇਕ ਤਰੀਕੇ ਦਾ ਕੱਪੜਾ ਮਿਲੂ, ਸੂਟ, ਜੁੱਤੀਆਂ, ਲੇਡੀਜ਼, ਜੈਂਟਸ। ਬਾਕੀ ਇਸ ਤਰ੍ਹਾਂ ਦਾ ਸਮਾਨ ਵੀ ਤੁਹਾਨੂੰ ਇੱਥੋਂ ਮਿਲੂਗਾ ਇਹ ਸੇਲ ਦੇ ਵਿੱਚੋਂ, ਬ੍ਰੈਸਲੇਟ ਵਗੈਰਾ ਹਨਾ, ਤੇ ਹੇਅਰ ਬੈਂਡ ਵਗੈਰਾ, ਐਵੇਂ ਦੀਆਂ ਚੀਜ਼ਾਂ ਵੀ ਤੁਸੀਂ ਇਹ ਸੇਲ ਦੇ ਵਿੱਚੋਂ ਲੈ ਕੇ ਜਾ ਸਕਦੇ ਹੋ। ਲਓ ਜੀ, ਮੇਕਅਪ ਵਾਲਾ ਸਮਾਨ ਹੋ ਗਿਆ ਜਾਂ ਹੋਰ ਜੁਐਲਰੀ ਵਗੈਰਾ ਹੋ ਗਈ। ਇਹ ਕੀ ਪ੍ਰਾਈਸ ਆ ਬਾਈ ਇਹਨਾਂ ਦਾ?
50-50 ਰੁਪਏ ਲਾ
50-50 ਰੁਪਏ। ਠੀਕ ਹੈ, ਸਾਰਾ ਸਮਾਨ 50-50 ਰੁਪਏ ਬਾਈ ਕਹਿੰਦਾ ਹਨਾ।
ਦੀ ਐਡ ਵੀ ਕਰ ਦੋ ਵੀਰੇ ਵਿੱਚ।
ਹਾਂਜੀ ਹਾਂਜੀ ਬਾਈ, ਲਓ ਜੀ ਲਓ ਲਓ ਜੀ, ਲੈ ਲੈਣੇ ਆ ਬਾਈ ਬੋਰਡ ਵੀ।
ਬਾਹਰਲੇ ਪਾਸੇ।
ਲਓ ਜੀ ਲਓ ਜੀ ਲਓ ਜੀ, ਠੀਕ ਹੈ, ਓਕੇ ਬਾਈ, ਓਕੇ ਓਕੇ। ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਵਾਲਿਆਂ ਨੇ ਸੇਲ ਜਿਹੜੀ ਉਹ ਇੱਥੇ ਲਾਈ ਹੈ। ਜਿਵੇਂ ਬਾਈ ਦੀ ਜਵੈਲਰੀ ਸੀ ਹਨਾ, ਬਾਈ ਨੇ ਜਵੈਲਰੀ ਜਿਹੜੀ ਉਹ ਲਾਈ ਹੋਈ ਹੈ ਅੱਗੇ। ਤੇ ਬਾਕੀ ਇੱਧਰ ਵੀ ਕੁਛ ਕੁ ਸੂਟ ਜਿਹੜੇ ਲਾਏ ਹੋਏ ਨੇ ਇਸ ਤਰ੍ਹਾਂ ਸੇਲ ਦੇ ਵਿੱਚ ਸੂਟ ਇੱਥੇ ਤੁਹਾਨੂੰ ਜਿਹੜੇ ਉਹ ਮਿਲਣਗੇ ਹਨਾ, ਪਸੰਦ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਹਾਂ। ਤਕਰੀਬਨ ਸਾਰੀਆਂ ਦੁਕਾਨਾਂ ਨੇ ਇੱਥੇ ਜਿਹੜਾ ਉਹ ਕੱਪੜਾ ਬਾਹਰ ਲਾਇਆ ਕੱਢ ਕੇ, ਜਿਨ੍ਹਾਂ ਦੇ ਜੁੱਤੀਆਂ ਵਾਲੀਆਂ ਦੁਕਾਨਾਂ ਨੇ ਉਹਨਾਂ ਨੇ ਜੁੱਤੀਆਂ ਬਾਹਰ ਲਾਈਆਂ ਨੇ। ਆ ਤੁਹਾਨੂੰ ਆਪਾਂ ਦਿਖਾ ਵੀ ਦਿੰਦੇ ਹਾਂ ਇੱਥੇ, ਤੁਸੀਂ ਦੇਖੋ ਆਹ ਕਿਵੇਂ ਜੁੱਤੀਆਂ ਦੇ ਢੇਰ ਲੱਗੇ ਪਏ ਨੇ। ਲਓ, ਬਹੁਤ ਜ਼ਿਆਦਾ ਜੁੱਤੀ ਆ। ਬਾਈ ਤੋਂ ਪ੍ਰਾਈਸ ਵੀ ਪੁੱਛ ਲੈਂਦੇ ਹਾਂ, ਕੀ ਪ੍ਰਾਈਸ ਆ ਬਾਈ ਜੁੱਤੀ ਦਾ?
ਇਹ 250 ਰੁਪਏ ਜੀ।
250 ਰੁਪਏ। ਲਓ ਤੁਸੀਂ ਦੇਖੋ ਢੇਰ ਲੱਗੇ ਪਏ ਨੇ, 250-250 ਰੁਪਏ।
ਕੰਪਨੀ ਦੇ ਪੀਸ ਲਾਇਆ ਦੇ ਬਹੁਤ ਵਧੀਆ ਆਰਟੀਕਲ।
ਠੀਕ ਹੈ ਜੀ, ਸਾਰੇ ਸਾਈਜ਼ ਮਿਲ ਜਾਣਗੇ ਬਾਈ?
ਸਾਰੇ ਸਾਈਜ਼ ਵੀਰੇ, ਵਧੀਆ ਵਧੀਆ ਚੀਜ਼ਾਂ।
ਠੀਕ ਹੈ ਜੀ,
ਦੁਕਾਨ ਤੇ 800-800 ਰੁਪਏ ਦੀ ਮਿਲਦੀ ਵੀਰੇ, ਸਾਡੇ ਕੋਲ 250 ਰੁਪਏ।
ਹਾਂਜੀ, ਸਾਰਾ ਇਹ ਦੁਕਾਨ ਵਾਲਾ ਮਾਲ ਆ ਹਨਾ ਜਿਹੜਾ ਬਾਹਰ ਇਹ ਲਾਇਆ ਇਹਨਾਂ ਨੇ ਕੱਢ ਕੇ। ਹਰੇਕ ਸਾਲ ਐਵੇਂ ਹੀ ਇਹ ਸਾਰਾ ਸਮਾਨ ਬਾਹਰ ਕੱਢ ਦਿੰਦੇ ਨੇ ਸੇਲ ਦੇ ਵਿੱਚ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਆਂਗੇ ਜਾ ਕੇ।
ਜੁੱਤੀਆਂ ਵਾਲੀਆਂ ਬਹੁਤ ਦੁਕਾਨਾਂ ਨੇ, ਕਿਉਂ ਇੱਥੇ ਜੁੱਤੀਆਂ ਵਾਲੀ ਬਹੁਤ ਤੁਹਾਨੂੰ ਮਿਲੂਗੀ। ਜੁੱਤੀ ਓ ਜੁੱਤੀ ਪਈ ਆ ਬਾਜ਼ਾਰ ਦੇ ਵਿੱਚ। ਲੈ ਆਹ ਵੀ ਤੁਸੀਂ ਦੇਖੋ, ਜੁੱਤੀ ਬਹੁਤ ਜ਼ਿਆਦਾ ਪਈ ਆ ਇੱਥੇ। ਲਓ ਜੀ, ਜੁੱਤੀ ਓ ਜੁੱਤੀ ਤੁਹਾਨੂੰ ਮਿਲੂਗੀ, ਤੁਸੀਂ ਪਸੰਦ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੋ। ਢੇਰ ਲੱਗੇ ਪਏ ਨੇ ਜੁੱਤੀਆਂ ਦੇ। ਲਓ ਜੀ, ਇੱਧਰ ਰਸ਼ ਤੁਸੀਂ ਦੇਖੋ, ਬਹੁਤ ਜ਼ਿਆਦਾ ਰਸ਼ ਜਿਹੜਾ ਹੋਇਆ ਹੋਇਆ, ਬਹੁਤ ਭਾਰੀ ਰਸ਼ ਹੈ ਮਾਰਕੀਟ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਐਕਸਪਲੋਰ ਕਰਦੇ ਹਾਂ ਆਪਾਂ ਮਾਰਕੀਟ ਜਾ ਕੇ। ਤੇ ਬਾਕੀ ਹੋਰ ਕੁਝ ਲੋਅਰਾਂ ਵਗੈਰਾ ਹੋ ਗਈਆਂ ਨਾ, ਤੇ ਇਸ ਤਰ੍ਹਾਂ ਦੇ ਕੱਪੜੇ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲਣਗੇ, ਕਿਉਂਕਿ ਹੁਣ ਸੀਜ਼ਨ ਜਿਹੜਾ ਉਹ ਆਫ ਹੋ ਰਿਹਾ ਤੇ ਸਿਆਲ ਵਾਲਾ ਕੱਪੜਾ ਵੀ ਸਾਰਾ ਜਿਹੜਾ ਉਹ ਬਾਹਰ ਕੱਢ ਰਹੇ ਨੇ। ਜਿੱਥੇ ਤੱਕ ਤੁਸੀਂ ਨਿਗਾਹ ਮਾਰੋਗੇ ਦੂਰ ਤੱਕ ਤੁਹਾਨੂੰ ਰਸ਼ ਹੀ ਰਸ਼ ਦੇਖੂਗਾ ਬਹੁਤ ਜ਼ਿਆਦਾ। ਹਾਂਜੀ, ਸੇਲ ਲਾਤੀ, ਠੀਕ ਹੈ।
ਹਾਂਜੀ, ਸੇਲ ਲਾਤੀ।
ਕੱਪੜਾ ਸੂਟ ਨੇ ਸਾਰੇ, ਕਿੰਨੇ ਤੋਂ ਪ੍ਰਾਈਸ ਸ਼ੁਰੂ ਕਰਤਾ?
ਹਾਂਜੀ, ਸੂਟ। ਇਹ ਆਪਣੇ 1 ਤਰੀਕ ਤੋਂ ਲੈ ਕੇ 30 30 ਤੱਕ ਸੇਲ।
ਹਾਂਜੀ, ਠੀਕ ਹੈ, ਠੀਕ ਹੈ ਬਾਈ। ਰੇਟ ਕਿੰਨੇ ਤੋਂ ਸ਼ੁਰੂ ਆ ਸੂਟਾਂ ਦਾ?
ਰੇਟ 400 ਤੋਂ ਲੈ ਕੇ 20,000 ਤੱਕ ਪਿਆ।
ਠੀਕ ਹੈ, 400 ਤੋਂ ਲੈ ਕੇ। ਠੀਕ ਹੈ ਬਾਈ।
ਹਾਂਜੀ, ਜਿਹੜਾ 400 ਵਾਲਾ ਸੂਟ ਆ, 1000 ਦਾ ਸੂਟ 400 ਰੁਪਏ ਚ ਲਾਇਆ।
ਹਾਂਜੀ, 1000 ਵਾਲਾ 400 ਦਾ ਕਰਤਾ। ਲਓ ਵੀ ਆਪਾਂ ਐਸਟੀਮੇਟ ਬਾਈ ਉਹਨੇ ਦੱਸਤਾ।
ਰਾਮਾ ਕਲਾਤਾ ਦੇ ਉੱਪਰ।
ਹਾਂ ਹਾਂ, ਠੀਕ ਹੈ ਬਾਈ, ਆ ਗਿਆ ਆ ਗਿਆ, ਓਕੇ ਜੀ। ਤੇ ਬਾਈ ਨੇ ਐਸਟੀਮੇਟ ਜਿਹੜਾ ਉਹ ਦੱਸਤਾ ਹਨਾ। ਤੇ ਬਾਕੀ ਆ ਛੋਟੇ ਬੱਚਿਆਂ ਦੇ ਕੱਪੜੇ
200 ਰੁਪਏ, 200 ਰੁਪਏ, ਸਟੇਟ ਪੈਂਟ 200 ਰੁਪਏ।
2-200 ਰੁਪਏ। ਲਓ ਜੀ, ਛੋਟੇ ਹਰੇਕ ਏਜ ਗਰੁੱਪ ਵਾਸਤੇ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਉਹ ਮਿਲੂ। ਆਹ ਸੋਹਣੇ ਸੋਹਣੇ ਸੂਟ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਉਹ ਲੱਗੇ ਹੋਏ। ਲਓ ਜੀ, Sukh Punjabi Vlogs ਜੀ। ਲਓ ਜੀ, ਐਵੇਂ ਸਾਰਾ ਇਹ ਸੇਲ ਦੇ ਵਿੱਚ ਤੁਹਾਨੂੰ ਸੂਟ ਜਿਹੜੇ ਉਹ ਮਿਲਣਗੇ। ਕੱਪੜਾ ਸਾਰਾ ਇਹਨਾਂ ਨੇ ਡਿਸਪਲੇ ਤੇ ਕੀਤਾ ਹੋਇਆ।
650, 650, 650।
ਆਹ ਲੈ, ਆਹ 650 ਦੇ ਆਹ ਦਿਖਾ ਦਿੰਦੇ ਆ ਤੁਹਾਨੂੰ ਆਪਾਂ ਕੱਪੜੇ।
ਕੱਪੜਾ ਦੇਖਣਾ, ਅੱਧੇ ਰੇਟ ਕਰਦੇ।
ਲਓ ਜੀ, ਆਹ ਸਿਰਫ 650 ਦੇ ਵਿੱਚ ਬਾਈ ਕਹਿੰਦਾ ਸੂਟ ਜਿਹੜੇ ਉਹ ਲਾਤੇ।
ਇਹ ਸਸਤੇ ਵੀ ਹੈ ਜੀ, ਇਹ 450 ਦਾ।
ਹਾਂਜੀ, ਠੀਕ ਹੈ ਜੀ। ਇਹ 450 ਦਾ ਤੇ 650 ਵਾਲਾ ਵੀ ਆ ਬਾਈ ਕਹਿੰਦੇ।
ਆ 450।
ਆਹ 650 ਵਾਲਾ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਆ ਕਾਟਨ ਦੁਪੱਟਾ 450। ਪਿਓਰ ਦੁਪੱਟਾ ਰਾਮਟੈਕਸ ਦਾ ਲੈਣਾ 1295 ਵਾਲਾ 650 ਚ।
650 ਚ ਹਾਫ ਰੇਟ ਕਰਤੇ, 50% ਆਫ ਲਾਤਾ। ਤੇ ਤਕਰੀਬਨ ਤੁਹਾਨੂੰ 50% ਤੱਕ ਆਫ ਜਿਹੜਾ ਉਹ ਇੱਥੇ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ ਆਪਾਂ ਹਨਾ, ਅੱਗਿਓਂ ਮਾਰਕੀਟ ਦੇਖਦੇ ਹਾਂ ਜਾ ਕੇ ਹੋਰ। ਤੇ ਪਿੱਛੇ ਵੀ ਆਪਾਂ ਤੁਹਾਨੂੰ ਬੈਗ ਦਿਖਾਏ ਸੀ, ਪਰਸ ਦਿਖਾਏ ਸੀਗੇ, ਤੇ ਇੱਥੇ ਵੀ ਬਾਈ ਹੁਣੀਆਂ ਦੇ ਕੋਲ ਬਹੁਤ ਸਾਰੇ ਪਰਸ ਨੇ। ਇਹ ਵੀ ਸਾਰਾ ਤੁਹਾਨੂੰ ਸੇਲ ਦੇ ਵਿੱਚ ਜਿਹੜੇ ਉਹ ਇੱਥੇ ਮਿਲ ਜਾਣਗੇ ਬੈਗ ਵੀ, ਜੁੱਤੀਆਂ, ਕੱਪੜੇ ਹਨਾ, ਹਰੇਕ ਤਰੀਕੇ ਦਾ ਤੁਹਾਨੂੰ ਫੈਸ਼ਨ ਦੇ ਨਾਲ ਰਿਲੇਟਡ ਇੱਥੇ ਸੇਲ ਦੇ ਵਿੱਚ ਜਿਹੜਾ ਉਹ ਮਿਲੂਗਾ। ਤੇ ਰਸ਼ ਬਹੁਤ ਜ਼ਿਆਦਾ ਹੋਇਆ ਹੋਇਆ ਮਾਰਕੀਟ ਦੇ ਵਿੱਚ। ਤੇ ਅੱਗੇ ਵੀ ਕੁਛ ਕੁ ਜੁੱਤੀਆਂ ਵਾਲੀਆਂ ਦੁਕਾਨਾਂ ਨੇ, ਇਹ ਵੀ ਆਪਾਂ ਦੇਖਦੇ ਹਾਂ। 100-100 ਰੁਪਏ ਬਾਈ ਹੁਣੀ ਕਹਿੰਦੇ, 100-100 ਰੁਪਏ ਇਹਨਾਂ ਦਾ ਜਿਹੜਾ ਉਹ ਪ੍ਰਾਈਸ ਹੈ। ਲਓ ਜੀ, 100 ਰੁਪਏ, 100 ਰੁਪਏ। ਆਹ ਵਾਲ ਚੱਪਲਾਂ ਇਹ 150 ਰੁਪਏ। ਲਓ ਜੀ, 100-100 ਰੁਪਏ, 150-150 ਰੁਪਏ, ਇੰਨੇ ਕੁ ਪ੍ਰਾਈਸ ਦੇ ਵਿੱਚ ਤੁਹਾਨੂੰ ਇੱਥੋਂ ਜੁੱਤੀਆਂ ਜਿਹੜੀਆਂ ਉਹ ਮਿਲ ਜਾਣਗੀਆਂ ਮਾਰਕੀਟ ਦੇ ਵਿੱਚੋਂ। ਤੇ ਜੁੱਤੀ ਉਹ ਜੁੱਤੀ ਪਈ ਆ। ਲਓ ਜੀ, ਕੀ ਪ੍ਰਾਈਸ ਲਾਤਾ ਬਾਈ ਜੁੱਤੀ ਦਾ? 500 ਰੁਪਏ। ਲਓ ਜੀ, 500 ਰੁਪਏ ਪ੍ਰਾਈਸ ਆ ਜੁੱਤੀ ਦਾ। ਤੇ ਅੱਛਾ, 1700 ਵਾਲੀ ਵੀ 500 ਦੀ।
100 ਜੁੱਤੀ ਵੀ 500 ਰੁਪਏ।
ਲਓ ਭਾਈ, 1700 ਵਾਲੀ ਜੁੱਤੀ ਵੀ 500 ਦੀ ਤੁਹਾਨੂੰ ਜਿਹੜੀ ਉਹ ਮਿਲੂਗੀ। ਤੇ ਸਾਈਜ਼ ਤੁਸੀਂ ਆ ਕੇ ਆਪਦੇ ਇੱਥੇ ਦੇਖ ਸਕਦੇ ਹੋ ਨਾ, ਪਸੰਦ ਕਰਕੇ ਲੈ ਕੇ ਜਾਣੀਆਂ ਨੇ। ਤੇ ਆਹ ਬਹੁਤ ਮਸ਼ਹੂਰ ਨੇ ਖੰਨੇ ਬਾਜ਼ਾਰ ਦੇ ਵਿੱਚ। ਲੈ ਆਹ ਵੀ ਬਾਈ ਦੀ ਬਣਾਏ ਦਿੰਦੇ ਆਪਾਂ। ਆਹ ਸਮੋਸੀਆਂ ਬਣ ਰਹੀਆਂ ਨੇ ਛੋਟੀਆਂ ਛੋਟੀਆਂ, ਇਹ ਬਹੁਤ ਵਿਕਦੀਆਂ ਨੇ। ਹਾਂਜੀ, ਤੇ ਅੱਗੇ ਚੱਲਦੇ ਆਂਗੇ ਆਪਾਂ, ਅੱਗੇ ਹੁਣ ਦੇਖਦੇ ਆਂਗੇ ਜਾ ਕੇ। ਲਓ ਇੱਥੇ ਤੁਸੀਂ ਇਕੱਠ ਦੇਖੋ ਕਿੰਨਾ ਜ਼ਿਆਦਾ ਹੋਇਆ ਪਿਆ। ਜਿੱਥੇ ਸੂਟ ਨੇ ਨਾ ਉੱਥੇ ਤਾਂ ਬਹੁਤ ਜ਼ਿਆਦਾ ਇਕੱਠ ਆ। ਆਹ ਲਓ ਜੀ, ਜਿੱਥੇ ਤੁਹਾਨੂੰ ਸੂਟ ਦੇਖਣ ਨੂੰ ਮਿਲ ਗਏ, ਬਸ ਜਿੱਥੇ ਇਕੱਠ ਆ ਉੱਥੇ ਸਮਝ ਜਿਓ ਵੀ ਉੱਥੇ ਸੂਟ ਨੇ। ਬਾਕੀ ਆ ਚਾਦਰਾਂ ਵਗੈਰਾ ਹੋ ਗਈਆਂ ਨਾ, ਇਸ ਤਰ੍ਹਾਂ ਦੀਆਂ ਚੀਜ਼ਾਂ, ਬੈੱਡ ਸ਼ੀਟਾਂ ਹੋ ਗਈਆਂ, ਇਹ ਵੀ ਤੁਹਾਨੂੰ ਸੇਲ ਦੇ ਵਿੱਚ ਜਿਹੜੀਆਂ ਉਹ ਮਿਲ ਜਾਣਗੀਆਂ। ਟੀ ਸ਼ਰਟਾਂ ਕੁਝ ਛੋਟੇ ਬੱਚਿਆਂ ਵਾਸਤੇ। ਬਹੁਤ ਵੱਡੀ ਮਾਰਕੀਟ ਹੈ ਸਾਰੀ, ਤਕਰੀਬਨ ਸਾਰੀ ਮਾਰਕੀਟ ਦੇ ਵਿੱਚ ਇੱਥੇ ਸੇਲ ਜਿਹੜੀ ਉਹ ਲੱਗੀ ਹੋਈ ਹੈ। ਸਾਰਿਆਂ ਨੇ ਤਕਰੀਬਨ ਕੱਪੜੇ ਜਿਹੜੇ ਇੱਥੇ ਉਹ ਬਾਹਰ ਲਾਏ ਹੋਏ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਹਾਂ ਜਾ ਕੇ ਸੇਲ ਹਨਾ। ਤੇ ਦੂਸਰੀ ਸਾਈਡ ਆਏ ਹਾਂ ਆਪਾਂ, ਤੇ ਇੱਥੇ ਕੁਝ ਇਸ ਤਰ੍ਹਾਂ ਦੀਆਂ ਕੋਟੀਆਂ ਵਗੈਰਾ ਹੋ ਗਈਆਂ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਜਿਹੜੀਆਂ ਇੱਥੇ ਉਹ ਮਿਲਣਗੀਆਂ। ਲਓ ਜੀ, 300-300 ਰੁਪਏ ਜੀ, 300-300 ਰੁਪਈਆਂ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਕੱਪੜਾ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਇੱਥੇ ਉਹ ਮਿਲੂਗਾ। ਆਹ ਸੂਟ ਤੁਸੀਂ ਦੇਖੋ, ਕੀ ਲਾਇਆ ਬਾਈ ਪ੍ਰਾਈਸ ਸੂਟਾਂ ਦਾ?
ਇਹ ਵੀਰੇ 2500 3000 ਵਾਲਾ ਸਭ 1000 1000 ਰੁਪਏ ਦੀ ਰੇਂਜ ਵੀਰੇ।
ਅੱਛਾ, 2500 ਵਾਲਾ 1000 ਦੇ ਵਿੱਚ।
ਜੀ ਵੀਰੇ।
ਲਓ ਜੀ, 25-2500 ਵਾਲੇ ਸੂਟ ਤੁਹਾਨੂੰ 1000 1000 ਦੇ ਵਿੱਚ ਮਿਲਣਗੇ। ਬਹੁਤ ਸੋਹਣੇ ਸੋਹਣੇ ਜਿਹੜੇ ਸੂਟ ਨੇ ਹਨਾ। ਤੇ ਐਵੇਂ ਦੇ ਸੂਟ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ ਸੇਲ ਦੇ ਵਿੱਚੋਂ ਆ ਕੇ। ਬਾਕੀ ਆ ਲਹਿੰਗੇ ਵਗੈਰਾ ਆ, ਫਰਾਕਾਂ ਹੋ ਗਈਆਂ ਜਿਵੇਂ, ਐਵੇਂ ਦਾ ਸਾਰਾ ਕੱਪੜਾ ਮਿਲੂ। ਤੇ ਕੁਝ ਆਹ ਹੁੱਡੀਆਂ ਵਗੈਰਾ ਹੋ ਗਈਆਂ। ਲਓ ਆਹ ਹੁੱਡੀਆਂ ਤੁਸੀਂ ਦੇਖ ਸਕਦੇ ਹੋ। ਕੀ ਪ੍ਰਾਈਸ ਆ ਬਾਈ ਇਹਦਾ?
1000 ਰੁਪਏ ਦੀ ਵੀਰ ਜੀ।
1000 ਰੁਪਈਆਂ ਦੀ। ਠੀਕ ਹੈ, ਇਹ ਵੀ ਤੁਹਾਨੂੰ ਆਫ ਦੇ ਵਿੱਚ ਮਿਲਣਗੀਆਂ। ਤੇ ਐਵੇਂ ਨਹੀਂ ਹੈਗਾ ਵੀ ਜੇ ਸੇਲ ਲੱਗੀ ਹੋਈ ਆ ਵੀ ਕੱਪੜੇ ਦੀ ਕੁਆਲਿਟੀ ਨਹੀਂ ਵਧੀਆ ਹਨਾ।
ਬ੍ਰਾਂਡਡ ਹੈ ਜੀ, 5800 ਰੁਪਏ ਦਾ ਪੀਸ ਹੈ।
ਹਾਂ, ਤੇ ਕੱਪੜੇ ਦੀ ਕੁਆਲਿਟੀ ਬਹੁਤ ਗੁੱਡ ਮਿਲੂਗੀ ਤੁਹਾਨੂੰ ਇੱਥੇ। ਟੀ-ਸ਼ਰਟਾਂ ਦੇਖ ਸਕਦੇ ਹੋ, ਲਓ ਸਾਰਾ ਕੱਪੜਾ ਤੁਹਾਨੂੰ ਘੈਂਟ ਮਿਲੂਗਾ। ਬਹੁਤ ਸੋਹਣੀ ਟੀ-ਸ਼ਰਟ ਹੈ ਇਹ ਵੀ,
ਇਹਦੀ ਕੀ ਪ੍ਰਾਈਸਿੰਗ ਹੈ?
500 ਰੁਪਏ ਦੀ ਵੀਰੇ।
500।
500 ਦੀ ਆ। ਤੇ ਐਵੇਂ ਦਾ ਕੱਪੜਾ ਹਨਾ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਜਿਵੇਂ ਆਪਾਂ ਦਿਖਾਇਆ ਹੀ ਆ, ਸੇਲ ਦੇ ਵਿੱਚ ਜਿਹੜਾ ਉਹ ਮਿਲੂਗਾ। ਤੇ ਦੋਨੋਂ ਸਾਈਡ ਸੇਲ ਜਿਹੜੀ ਉਹ ਲੱਗੀ ਹੋਈ ਆ। ਤੇ ਆ ਵੀ ਇੱਥੇ ਤੁਹਾਨੂੰ ਸੂਟ ਦਿਖਾ ਦਿੰਦੇ ਆ ਜਿਵੇਂ ਆਪਾਂ ਇਧਰ ਸੂਟ ਨੇ। ਲਓ ਜੀ, ਆਹ ਬਹੁਤ ਸਾਰੇ ਸੂਟ ਨੇ ਇੱਥੇ ਤੁਸੀਂ ਦੇਖੋ। ਲਓ ਜੀ, ਢੇਰ ਲੱਗੇ ਪਏ ਨੇ ਸੂਟਾਂ ਦੇ।
1300 ਦੇ 2, 1300 ਦੇ 2, 1300 ਦੇ 2,
1300-1300 ਦੇ ਦੋ ਨੇ ਬਾਈ ਕਹਿੰਦਾ।
1500 ਵਾਲਾ 6.5, 6.5।
ਲਓ ਜੀ, ਇੰਨੇ ਕੁ ਪ੍ਰਾਈਸ ਦੇ ਵਿੱਚ ਸੂਟ ਇੱਥੇ ਜਿਹੜੇ ਉਹ ਮਿਲਦੇ ਨੇ ਹਨਾ। ਸਾਰਾ ਆਪਾਂ ਤੁਹਾਨੂੰ ਦਿਖਾਈ ਦਿੱਤਾ। ਤੇ ਕੱਪੜੇ ਦੇ, ਜੁੱਤੀਆਂ ਦੇ ਇੱਥੇ ਢੇਰ ਲੱਗੇ ਪਏ ਨੇਗੇ। ਤੁਸੀਂ ਆ ਕੇ ਖਰੀਦੋ ਹਨਾ, ਸੇਲ ਦੇ ਵਿੱਚ ਆਓ ਤਾਂ ਆ ਕੀ ਪਤਾ ਲੱਗਣਾ ਕੱਪੜੇ ਦਾ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਸਕਦੇ ਹਾਂ ਤੇ ਆਪਾਂ ਪ੍ਰਾਈਸ ਤੁਹਾਨੂੰ ਦੱਸਤੇ।
500 ਦੇ 5 ਤੋਲੀਏ ਜੀ, 500 ਦੇ 5 ਤੋਲੀਏ ਨੇ, ਆਇਓ।
ਲਓ ਵੀ ਦੇਖੋ, ਆਹ 500 ਦੇ 5 ਨੇ।
500 ਦੇ 5 ਤੋਲੀਏ।
ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ ਮਾਰਕੀਟ ਦੇ ਵਿੱਚ।
ਫੁੱਲ ਸਾਈਜ਼ ਟਾਵਲ ਹੈ ਜੀ, ਫੁੱਲ ਸਾਈਜ਼ 30 60 ਸਾਈਜ਼।
ਠੀਕ ਹੈ ਬਾਈ, ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਆਂਗੇ ਜਾ ਕੇ। ਤੇ ਭੀੜ ਇੰਨੀ ਕੁ ਜ਼ਿਆਦਾ ਹੋ ਗਈ ਨਾ, ਤੁਸੀਂ ਐਂ ਦੇਖੋ ਵੀ ਅੱਜ ਕੁਛ ਐਤਵਾਰ ਦਾ ਦਿਨ ਆ, ਉਹਦੇ ਕਰਕੇ ਸੇਲ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋਇਆ ਹੋਇਆ ਤੇ ਸੰਡੇ ਕਰਕੇ ਜ਼ਿਆਦਾ ਰਸ਼ ਹੈ।
ਬਾਕੀ ਕੁਛ ਕੁ ਅੱਗੇ ਆਪਾਂ ਹੋਰ ਦਿਖਾ ਦਿੰਦੇ ਹਾਂ ਤੁਹਾਨੂੰ। ਇੱਧਰ ਵੀ ਸਾਰੀਆਂ ਨਾਲ ਨਾਲ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਸ਼ਾਲ ਵਗੈਰਾ ਹੋ ਗਏ, ਐਵੇਂ ਦੀਆਂ ਚੀਜ਼ਾਂ ਹੋ ਗਈਆਂ ਸਾਰੀਆਂ ਹਨਾ। ਇਹ ਵੀ ਸੇਲ ਦੇ ਵਿੱਚੋਂ ਤੁਹਾਨੂੰ ਜਿਹੜੀਆਂ ਉਹ ਮਿਲ ਜਾਣਗੀਆਂ, ਇਹ ਵੀ ਤੁਸੀਂ ਇੱਥੇ ਆ ਕੇ ਖਰੀਦ ਸਕਦੇ ਹੋ। 250-250 ਰੁਪਏ ਬਾਈ ਦਿਖਾ ਰਿਹਾ, 250 ਦਾ ਜੀ, ਜਿਹੜਾ ਮਰਜ਼ੀ ਲਓ ਬਾਈ ਕਹਿੰਦਾ 250 ਰੁਪਈਆਂ ਦਾ। ਬਹੁਤ ਕੱਪੜਿਆਂ ਦੇ ਢੇਰ ਲੱਗੇ ਹੋਏ ਨੇ, ਜੁੱਤੀਆਂ ਦੇ ਢੇਰ ਲੱਗੇ ਹੋਏ ਨੇ, ਆ ਕੇ ਖਰੀਦਦਾਰੀ ਤੁਸੀਂ ਕਰ ਸਕਦੇ ਹੋ। ਬਹੁਤ ਸਹੀ ਰੇਟਾਂ ਤੇ ਕੱਪੜਾ ਤੁਹਾਨੂੰ ਜਿਹੜਾ ਉਹ ਮਿਲੂਗਾ। ਸਾਰੀਆਂ ਤਕਰੀਬਨ ਦੁਕਾਨਾਂ ਵਾਲਿਆਂ ਨੇ ਕੱਪੜਾ ਜਿਹੜਾ ਉਹ ਇੱਥੇ ਬਾਹਰ ਲਾਇਆ ਹੋਇਆ। 500 ਦੇ ਦੋ ਕਹਿੰਦਾ ਬਾਈ।
ਇੱਕ ਦੋ 500 ਦੇ ਦੋ ਆਇਓ।
ਲਓ ਜੀ, 500-500 ਦੇ ਦੋ। ਕਿੰਨੇ ਮੀਟਰ ਆ ਬਾਈ ਇਹ?
5 ਮੀਟਰ ਵੀਰੇ।
5 ਮੀਟਰ, ਵਾਹ, ਠੀਕ ਹੈ ਜੀ। ਤੇ ਬਹੁਤ ਸਾਰੇ ਕਲਰ ਆਪਸ਼ਨਸ ਨੇ। ਠੀਕ ਹੈ ਜੀ, ਠੀਕ ਹੈ। ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਹਨਾ, ਵਾਈਟ ਵੀ ਤੁਸੀਂ ਖਰੀਦ ਸਕਦੇ ਹੋ।
500 ਦੇ ਦੋ,
ਠੀਕ ਹੈ ਬਾਈ,
500 ਦੇ ਦੋ, 500 ਦੇ ਦੋ, ਓਨਲੀ 500 ਦੇ ਦੋ।
ਹਾਂਜੀ, ਤੇ
ਨਵਾਂ ਮਾਲ ਹੈ, ਲਿਫਾਫਾ ਨਾਲ ਹੈ, ਜੁਗਨੂ ਟੈਕਸ ਕੰਪਨੀ ਦਾ ਮਾਲ ਹੈ। 500 ਦੇ ਦੋ, 500 ਦੇ ਦੋ।
ਠੀਕ ਹੈ ਜੀ। ਲਓ ਵੀ ਕੁੜਤੇ ਪਜਾਮੇ ਵੀ ਤੁਹਾਨੂੰ ਸੇਲ ਦੇ ਵਿੱਚੋਂ ਜਿਹੜੇ ਉਹ ਮਿਲ ਜਾਣਗੇ ਹਨਾ, ਤੇ ਕੁੜਤੇ ਪਜਾਮੇ ਖਰੀਦਣੇ ਨੇ ਤੁਸੀਂ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਲਓ ਆਹ ਵੀ ਦੇਖ ਸਕਦੇ ਹੋ, 250 ਰੁਪਏ। ਕਿੰਨੇ ਮੀਟਰ ਆ ਬਾਈ ਇਹ? 5 ਮੀਟਰ। ਇਹ 250 ਰੁਪਈਆਂ ਦਾ ਕੁੜਤੇ ਪਜਾਮੇ ਵੀ ਤੁਹਾਨੂੰ ਮਿਲ ਜਾਣਗੇ ਇੱਥੋਂ।
YouTube ਤੇ ਪੇਜ ਬਹੁਤ ਦੇਖੀਦਾ ਤੁਹਾਡਾ।
ਅੱਛਾ ਜੀ, ਠੀਕ ਹੈ, ਧੰਨਵਾਦ। ਓਕੇ ਬਾਈ। ਬਾਈ ਕਹਿੰਦਾ ਵੀਡੀਓ ਦੇਖਦੇ ਆ ਤੁਹਾਡੀ ਤੇ ਠੀਕ ਆ ਬਾਈ, ਠੀਕ ਆ, ਧੰਨਵਾਦ। ਲੈ ਭਾਈ, ਬਾਈ ਕੋਲ ਤੁਸੀਂ ਜ਼ਰੂਰ ਆਓ ਖਰੀਦਣਾ ਨਾ ਕੁੜਤੇ ਪਜਾਮੇ 250-250 ਰੁਪਈਆਂ ਦੇ ਵਿੱਚ।
250-250 ਰੁਪਏ।
ਲਓ ਸੇ ਬੈੱਡ ਸ਼ੀਟ ਵੀ ਹੈ, ਠੀਕ ਹੈ।
ਬੈੱਡ ਸ਼ੀਟ ਵੀ ਲਾਈ ਹੋਈ ਆ, ਪਿਛਲੇ ਸਾਲ ਵੀ
ਤੇ ਆ ਬਾਈ ਕੋਲ ਤੁਸੀਂ ਜ਼ਰੂਰ ਆਇਓ, ਬਾਈ ਕਹਿੰਦਾ ਤੁਹਾਡੀ ਵੀਡੀਓ ਦੇਖਦੇ ਆ। ਤੇ ਆ ਬੈੱਡ ਸ਼ੀਟਾਂ 200 ਜੀ, ਠੀਕ ਹੈ ਜੀ, 200-200 ਰੁਪਈਆਂ ਦੇ ਵਿੱਚ ਬੈੱਡ ਸ਼ੀਟਾਂ, ਠੀਕ ਹੈ ਜੀ, ਨਾਲ ਸਰਾਣੇ। ਲਓ ਵੀ,
ਬੈਡਸ਼ੀਟ ਵੀਰੇ ਬਹੁਤ ਵਧੀਆ, ਆਪਣੇ ਦੇਸੀ ਇੰਪੋਰੀਅਮ ਸ਼ੋਰੂਮ ਆ, ਦੁਬਾਰਾ ਵਿਜ਼ਿਟ ਕਰਿਓ।
ਹਾਂਜੀ ਠੀਕ ਆ ਬਾਈ, ਹਾਂਜੀ ਹਾਂਜੀ, ਠੀਕ ਆ ਬਾਈ,
ਸੇਲ ਲਾਈ ਹੋਈ ਆ ਆਪਾਂ ਨੇ, ਇਹ 20 ਤਰੀਕ ਤੱਕ ਸੇਲ ਹੈ ਵੀਰੇ।
ਠੀਕ ਹੈ ਜੀ। ਲਓ ਜੀ,
ਪਾਣੀ ਪਿਲਾਈਏ।
ਨਾ ਨਾ, ਧੰਨਵਾਦ ਬਾਈ। 20 ਤੱਕ ਆ, 20 ਤੱਕ ਆ, ਠੀਕ ਆ।
ਹਾਂਜੀ ਜਨਾਬ, ਸੇਲਾਂ ਦਾ ਬਹੁਤ ਮਜ਼ਾ ਜੀ, ਗਾਹਕ ਬਹੁਤ ਨੇ, ਬੜਾ ਵਧੀਆ ਖੁਸ਼ੀ ਦਾ ਲਹਿਰ ਹੈ।
ਹਾਂਜੀ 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 ਹਾਂਜੀ
ਖੰਨੇ ਵਿੱਚ ਬੜੀ ਵਧੀਆ ਕਰਨੈਲ ਸਿੰਘ ਰੋਡ ਤੇ ਬੜਾ ਗਾਹਕ ਆ, ਬਹੁਤ ਵਧੀਆ ਪੋਜੀਸ਼ਨ ਹੈ।
ਹਾਂਜੀ,
ਸਭ ਲੋਕ ਹਾਸੇ ਮਜ਼ਾਕ ਆ, ਪਿਆਰ ਨਾਲ ਸੂਟ ਲੈ ਕੇ ਜਾਂਦੇ ਨੇ। ਮੈਂ ਵਾਰਡ ਨੰਬਰ 32 ਦਾ ਇੰਚਾਰਜ ਸਤਪਾਲ ਦੁੱਕੀ।
ਠੀਕ ਹੈ ਜੀ,
ਬਹੁਤ ਵਧੀਆ ਨਜ਼ਾਰਾ ਆ ਗਿਆ। ਬਾਕੀ ਸੇਲਾਂ ਪ੍ਰਮਾਤਮਾ ਰੋਜ਼ ਲਿਆਵੇ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਕਿਹੜੇ ਚੈਨਲ ਹੈ?
ਇਹ Sukh Punjabi Vlogs YouTube ਤੇ ਆ, ਉਹ ਬਾਈ ਨੂੰ ਪਤਾ, ਉਹਦੇ ਕੋਲ ਹੈਗਾ ਬਾਈ ਕੋਲ। ਆਹ ਤੁਸੀਂ ਬੈੱਡ ਸ਼ੀਟਾਂ ਤੁਸੀਂ ਦੇਖੋ, ਇੱਥੇ ਬੈੱਡ ਸ਼ੀਟਾਂ ਲਾਈਆਂ ਹੋਈਆਂ ਨੇ।
200 ਰੁਪਏ, 500 ਦੇ ਦੋ ਸੂਟ ਜੀ ਇੱਧਰ ਆ।
ਹਾਂਜੀ, 500 ਦੇ ਦੋ ਸੂਟ ਅੰਕਲ ਕਹਿੰਦੇ ਅਸੀਂ ਦਿਖਾਉਣੇ ਆ ਤੁਹਾਨੂੰ।
500 ਦੇ ਦੋ ਜੀ,
500 ਦੇ ਦੋ, ਠੀਕ ਹੈ ਜੀ,
ਕਾਟਨ ਦਾ ਸੂਟ 5 ਮੀਟਰ।
ਠੀਕ ਹੈ ਜੀ, ਕਾਟਨ ਦਾ ਇਹ, ਠੀਕ ਹੈ ਜੀ, ਠੀਕ ਹੈ। ਲਓ ਜੀ, 500 ਦੇ ਦੋ, ਠੀਕ ਆ, ਧੰਨਵਾਦ ਅੰਕਲ। ਲਓ ਜੀ, ਕੱਪੜਾ ਤੁਹਾਨੂੰ ਦਿਖਾਤਾ ਹਨਾ, ਤੇ ਸੂਟ, ਬਾਕੀ ਜੈਂਟਸ ਵਾਲੇ ਕੱਪੜੇ, ਤੇ ਆਹ ਚੀਜ਼ ਸਜਾਵਟੀ ਸਮਾਨ ਵੀ ਤੁਹਾਨੂੰ ਇੱਥੋਂ ਮਿਲ ਜੂ ਘਰਾਂ ਦੀ ਸਜਾਵਟ ਵਾਸਤੇ। ਤੇ ਉਧਰ ਦੂਰ ਤਕਰੀਬਨ ਹਰੇਕ ਦੁਕਾਨ ਵਾਲਿਆਂ ਨੇ ਕੱਪੜੇ ਆਪਦੇ ਬਾਹਰ ਲਾਏ ਹੋਏ ਨੇ ਕੱਢ ਕੇ, ਜਿਵੇਂ ਤੁਸੀਂ ਆਹ ਦੇਖ ਰਹੇ ਹੋ ਹਨਾ। ਤੇ ਸਾਰੀ ਇਹ ਸੇਲ ਲੱਗੀ ਹੋਈ ਆ। ਆਹ ਸੂਟ ਜਿਵੇਂ ਤੁਸੀਂ ਦੇਖ ਰਹੇ ਹੋ, ਸਾਰਾ ਇਹ ਸੇਲ ਹੀ ਆ।
ਬਾਕੀ ਆ ਦੂਜਾ ਸਮਾਨ ਘਰਾਂ ਦੀ ਕਰੋਕਰੀ ਵਗੈਰਾ ਹਨਾ, ਇਹ ਵੀ ਤੁਹਾਨੂੰ ਮਿਲ ਜੂ। ਤੇ ਕੱਪੜਾ ਤੁਸੀਂ ਪੁੱਛੋ ਹੀ ਨਾ, ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਕੱਪੜਾ ਜਿਹੜਾ ਉਹ ਇੱਥੇ ਹੈਗਾ। ਸੂਟ ਹੋ ਗਏ ਜਿਵੇਂ, ਬਾਕੀ ਆ ਤੁਸੀਂ ਦੇਖੋ ਇੱਥੇ ਸੂਟ ਹੀ ਸੂਟ ਪਿਆ। ਲਓ ਜੀ, ਸਾਰੇ ਇਹ ਸੂਟ ਨੇ। ਕੀ ਪ੍ਰਾਈਸ ਲਾਤਾ ਬਾਈ ਸੂਟ ਦਾ?
500 ਰੁਪਏ ਦਾ ਭਾਜੀ।
500 ਦਾ, ਪੰਜ ਪੰਜ ਦੁਪੱਟਾ ਨਾਲ 500-500 ਦੇ ਸੂਟ ਨੇ ਇਹ।
ਹਾਂਜੀ, ਦੁਪੱਟਾ ਨਾਲ ਜੀ, ਪਿਓਰ ਦਾ ਭਾਜੀ। ਆ ਦੇਖੋ ਮਸਲੀਨ ਦਾ ਸੂਟ ਭਾਈ, ਆ ਲਓ ਚੈੱਕ ਕਰੋ ਜੀ, ਮਸਲੀਨ ਦਾ ਸੂਟ ਭਾਈ, ਆ ਲਓ ਸਿਰਫ 500 ਰੁਪਏ ਦੇ ਵਿੱਚ।
ਹਾਂਜੀ ਹਾਂਜੀ
ਆ ਲਓ ਚੈੱਕ ਕਰੋ ਕੱਪੜਾ ਜੀ ਇਹਦਾ, ਐਨ ਵਧੀਆ ਕੱਪੜਾ ਲਾਇਆ ਹੋਇਆ। ਆਹ ਦੁਪੱਟਾ ਭਾਜੀ ਇਹਦੇ ਨਾਲ, ਕੱਪੜੇ ਦੀ ਪੂਰੀ ਗਰੰਟੀ ਭਾਜੀ ਇਹਦੀ
ਹਾਂਜੀ,
ਪੂਰੀ। ਸੂਟ ਦਾ ਸਿਰਫ 500 ਰੁਪਏ ਦੇ ਵਿੱਚ ਪੂਰਾ ਕੱਪੜਾ ਭਾਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਗਰੰਟੀ ਆ, ਕੱਪੜੇ ਖਰਾਬ ਹੋਏ ਕੁਛ ਹੋਏ, ਪ੍ਰਕਾਸ਼ ਦੀ ਹੱਟੀ ਆ, ਜਦ ਮਰਜ਼ੀ ਆ ਸਕਦੇ ਨੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਸ ਤਰ੍ਹਾਂ ਦੇ ਸੂਟ ਇੱਥੋਂ ਤੁਹਾਨੂੰ ਮਿਲਣਗੇ, ਜਿਵੇਂ ਬਾਈ ਹੁਣੀਆਂ ਨੇ ਇੱਕ ਸੂਟ ਖੋਲ ਕੇ ਦਿਖਾਇਆ ਹੈ ਨਾ।
ਡਿਜ਼ਾਈਨਿੰਗ ਬਹੁਤ ਸੁਪਰ ਡਿਜ਼ਾਈਨਿੰਗ ਆ, ਇੱਕ ਨਹੀਂ ਹੈਗੀ ਆ।
ਹਾਂਜੀ
ਦੇਖੋ ਸਾਰੇ ਤਰ੍ਹਾਂ ਦਿਖਾਵਾਂਗੇ ਜੀ ਆਪਾਂ। ਦੇਖੀਏ ਹੁਣ ਇਹਦੇ ਵਿੱਚ ਆ ਵੀ ਆ ਇਸ ਤਰ੍ਹਾਂ ਹੀ ਆਈਟਮ। ਆ ਲਓ, ਇਹ ਵੀ ਮੰਨ ਲਓ ਦੁਪੱਟੇ ਨਾਲ, ਕਾਟਨ ਨਾਲ ਜੀ।
ਹਾਂਜੀ,
ਇਹ ਵੀ ਚੀਜ਼ ਨਹੀਂ ਬਹੁਤ ਵਧੀਆ ਭਾਜੀ, ਵਧੀਆ ਵੈਰਾਈਟੀ ਵੇਚ ਰਹੇ ਆ ਭਾਈ, ਕੋਈ ਆਮ ਰੇਟ ਨਹੀਂ ਹੈਗੀ। ਆਮ ਬਾਜ਼ਾਰ ਦੇ ਵਿੱਚ ਤਾਂ ਦੇਖੋ ਭਾਈ ਪੂਰਾ ਕੁਆੜ ਵਿਕਦਾ ਪਿਆ ਵਾ। ਚੈੱਕ ਕਰਕੇ ਲਓ ਕੱਪੜਾ ਸਾਰਾ, ਅਸੀਂ ਨਾਪ ਕੇ ਦੇਵਾਂਗੇ ਕੱਪੜਾ, ਕੋਈ ਸਾਡੇ ਕੋਲ ਫਰੋਡ ਬਾਈ ਨਹੀਂ ਹੈਗੀ। ਆ ਲਓ, ਆਹ ਦੁਪੱਟਾ ਚੈੱਕ ਕਰੋ ਭਾਜੀ ਦਾ। ਲਓ ਜੀ, ਸਪੈਸ਼ਲ ਸੂਟ ਭਾਜੀ, ਉਹ ਗਰੰਟੀ ਨਾਲ ਭਾਜੀ ਇਹਦੀ।
ਲਓ ਜੀ, ਲਓ ਦੁਪੱਟੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਜੀ, ਖੁੱਲੇ ਡੁੱਲੇ ਦੁਪੱਟੇ ਨੇ ਨਾਲ ਇਹਨਾਂ ਦੇ।
ਹਾਂਜੀ, ਔਰ ਅਸੀਂ ਹਾਂਜੀ ਪੂਰਾ ਦੇਖੋ ਦੁਪੱਟਾ ਖੁੱਲਾ ਡੁੱਲਾ ਭਾਜੀ, ਕੋਈ ਐ ਨਹੀਂ ਹੈ ਕੋਈ ਆਮ ਵੀ 2 ਮੀਟਰ ਦਾ ਦੁਪੱਟਾ ਹੋਊਗਾ, ਪੂਰਾ 2.5 ਮੀਟਰ ਦਾ ਦੁਪੱਟਾ ਜੀ, ਫੁੱਲ ਸਾਈਜ਼।
ਠੀਕ ਹੈ ਜੀ, ਠੀਕ ਹੈ ਬਾਈ। ਜਿਵੇਂ ਤੁਹਾਨੂੰ ਆਪਾਂ ਸਾਰੇ ਸੂਟ ਦਿਖਾਏ ਨੇ ਹਨਾ, ਤੇ ਬਾਕੀ ਇੱਧਰ ਆ ਬਾਈ ਸੀਗੇ, ਬਾਈ ਕਹਿੰਦੇ ਸਾਡੀ ਸ਼ਾਪ ਵੀ ਜ਼ਰੂਰ ਦਿਖਾਓ, ਤੇ ਅਰਦਾਸ ਜੁਐਲਰਸ ਹਨਾ, ਤੇ ਇਹਨਾਂ ਦੀ ਸ਼ਾਪ ਹੈ ਇੱਥੇ ਮਾਰਕੀਟ ਦੇ ਵਿੱਚ। ਬਾਈ ਕਹਿੰਦੇ ਸਾਡੇ ਕੰਨੀ ਵੀ ਕੈਮਰਾ ਜ਼ਰੂਰ ਘੁਮਾਓ। ਬਾਕੀ ਇੱਧਰੋਂ ਤੁਹਾਨੂੰ ਆਲੇ ਦੁਆਲੇ ਸਾਰੀ ਸੇਲ ਆਪਾਂ ਦਿਖਾਈ ਦਿੱਤੀ, ਤੇ ਬਹੁਤ ਵੱਡੀ ਇਹ ਸੇਲ ਹੈ ਇੱਥੇ ਜਿਹੜੀ ਲੱਗੀ ਹੋਈ। ਸੂਟ ਦਿਖਾਏ ਨੇ ਸਾਰੇ ਆਪਾਂ ਤੁਹਾਨੂੰ। ਤੇ ਇੱਥੇ ਵੀ ਤੁਸੀਂ ਦੇਖੋ ਬਹੁਤ ਸਾਰੇ ਸੂਟ ਨੇ।
ਆਓ
ਕੀ ਪ੍ਰਾਈਸ ਆ ਬਾਈ ਇਹਨਾਂ ਦਾ ਸੂਟਾਂ ਦਾ?
450 ਰੁਪਏ ਵੀਰੇ, 450 ਰੁਪਏ।
450 ਰੁਪਏ। ਠੀਕ ਹੈ ਜੀ, ਠੀਕ ਹੈ।
ਕੋਟਨ ਦਾ ਦੁਪੱਟਾ ਨਾਲ 450 ਰੁਪਏ,
ਕਾਟਨ ਦਾ ਦੁਪੱਟਾ ਬਾਈ ਕਹਿੰਦਾ ਨਾਲ ਹੈ, 450 ਰੁਪਏ। ਤੇ ਹਾਂ, ਇੱਧਰ ਆਹ ਵਾਲੇ ਇਹ 500 ਰੁਪਏ ਹੈ, ਇਹ ਵੀ ਕਾਟਨ ਦਾ ਸੂਟ ਹੈ।
450 ਰੁਪਏ। ਇਹ 500 ਰੁਪਏ ਵੀਰੇ। ਕੋਟਨ ਦਾ ਸੂਟ ਆ ਪੂਰਾ। ਹਾਂਜੀ,
ਠੀਕ ਹੈ ਜੀ, ਠੀਕ ਹੈ। ਤੇ ਇਸ ਤਰ੍ਹਾਂ ਦਾ ਤੁਹਾਨੂੰ ਸੂਟ ਇੰਨੇ ਕੁ ਪ੍ਰਾਈਸ ਦੇ ਵਿੱਚ ਜਿਹੜਾ ਉਹ ਮਿਲ ਜੂ। ਬਾਕੀ ਆ ਬਾਈ ਖੋਲ ਵੀ ਰਿਹਾ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ।
ਦੇਖੋ ਦਿਖਾ ਰਹੇ ਪਏ ਆ 450 ਰੁਪਏ ਦਾ, ਕੋਟਨ ਦਾ ਦੁਪੱਟਾ ਨਾਲ ਆ, ਕੋਟਨ ਦੀ ਇਹ ਸਲਵਾਰ ਆ।
ਲਓ ਜੀ, ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਆ ਸ਼ਹਿਰ ਖੰਨੇ ਦੀ ਸੇਲ। ਇਹ ਜਿਹੜੀ ਸੇਲ ਆ 1 ਮਾਰਚ ਤੋਂ ਲੈ ਕੇ 15 ਮਾਰਚ ਤੱਕ ਆ। ਬਾਕੀ ਸਾਰੇ ਆਪਾਂ ਪ੍ਰਾਈਸ ਵਗੈਰਾ ਤੁਹਾਨੂੰ ਜਿਹੜੇ ਉਹ ਦੱਸਤੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।